ਉਹ ਸ਼ਰੀਕਾਂ ਦਾ ਦਾਣਾ ਸਿਰ ਦੁਖਦੇ ਵੀ ਖਾਣਾ, ਠੀਕ ਆ? ਇਹਨਾਂ ਗੱਲਾਂ ਨੂੰ ਤੂੰ ਵੀ ਸਮਝ ਥੋੜਾ ਬਹੁਤਾ।
ਧੀਏ, ਅਸੀਂ ਇੰਨਾ ਖਰਚਾ ਕਰਨ ਜੋਗੇ ਹੈਗੇ ਵੀ ਨਹੀਂਗੇ, ਤੈਨੂੰ ਪਤਾ ਹੀ ਆ।
ਹਾਂਜੀ।
ਸੰਦੀਪ ਦਾ ਵੀ ਅਸੀਂ ਇਦਾਂ ਨਾ ਸਿੰਪਲ ਹੀ ਵਿਆਹ ਕੀਤਾ ਸੀਗਾ ਤੇ ਚੱਲ ਉਹਦਾ ਵੀ ਪਰਿਵਾਰ ਬੜਾ ਵਧੀਆ ਸਾਨੂੰ ਮਿਲ ਗਿਆ।
ਹਾਂਜੀ ਹਾਂਜੀ।
ਮੈਂ ਇੱਥੇ ਇਕੱਲੀ ਕੀ ਕਰਾਂ? ਉਹਨਾਂ ਨੇ ਤੁਹਾਨੂੰ ਆਪਣਾ ਪੁੱਤ ਬਣਾਇਆ ਵਾ। ਨਾ ਇਦਾਂ ਕਰੋ ਤੁਸੀਂ।
ਸੰਦੀਪ, ਤੈਨੂੰ ਮੇਰੀ ਸਹੁੰ ਹੀ ਓ, ਮੈਨੂੰ ਸਾਰੀ ਗੱਲ ਦੱਸ, ਗੱਲ ਹੋਈ ਕੀ ਆ?
ਦੀਪ।
ਹਾਂਜੀ।
ਇੱਧਰ ਆ। ਹਾਂ।
ਦੱਸੋ, ਕੰਮ ਕਰਨ ਡਈ ਹਾਂ। ਹੋ ਆਏ ਪੈਲੀਆਂ ਵੱਲ?
ਹਾਂ, ਮੈਂ ਵੇਖਣ ਡਿਆ ਹਾਂ।
ਹਾਂ।
ਇੱਧਰ ਪ੍ਰਾਹੁਣੇ ਵਾਹਵਾ ਹੀ ਆਏ ਆ।
ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਇਹੋ ਹੀ।
ਹੂੰ।
ਮੈਂ ਅੱਗੇ ਇੱਕ ਦਿਨ ਵੇਖਿਆ ਸੀ, ਸੰਦੀਪ ਦੇ ਪ੍ਰਾਹੁਣਾ ਵੀ ਆਇਆ ਸੀ ਤੇ ਮਾਮਾ ਮਾਮੀ ਵੀ ਆਏ ਸੀ।
ਮੈਨੂੰ ਲੱਗਦਾ ਵੀ ਕੁੜੀ ਦਾ ਵਿਆਹ ਕਰਨ ਲੱਗੇ ਨਿੱਕੀ ਦਾ।
ਪਤਾ ਹੀ ਹੋਣਾ ਤੁਹਾਨੂੰ ਕਿ।
ਨਹੀਂ, ਪਤਾ ਤਾਂ ਨਹੀਂਗਾ, ਹੁਣ ਪ੍ਰਾਹੁਣਿਆਂ ਤੋਂ ਹੀ ਮੈਨੂੰ ਲੱਗਣ ਡਿਆ ਅੰਦਾਜ਼ਾ। ਤੇ ਮੈਂ ਕਹਿੰਦਾ ਵੀ ਜੇ ਕਰਦੇ ਆ ਤੇ ਸਾਡਾ ਵੀ ਫਰਜ਼ ਬਣਦਾ ਥੋੜਾ ਪਤਾ ਉਹਨਾਂ ਨੂੰ ਕੋਈ ਮਦਦ ਕਰੀਏ ਉਹਨਾਂ ਦੀ।
ਇੰਨੀ ਗੱਲ ਤੇ ਮੈਨੂੰ ਤੁਸੀਂ ਤਾਂ ਹੀ ਕਹਿਣ ਡੇ ਜੇ ਨਾ, ਤੁਹਾਨੂੰ ਪਤਾ ਹੀ ਹੋਣਾ ਆ।
ਹੂੰ।
ਤੁਹਾਡੇ ਨਾਲ ਸਲਾਹ ਕਰਕੇ ਸਭ ਕੁਝ ਰੰਭਿਆ ਹੋਣਾ ਉਹਨਾਂ ਨੇ ਕਿ ਵਿਆਹ ਵੀ ਦੇ।
ਉਹ ਮੈਨੂੰ ਥੋੜਾ ਪਤਾ ਵਾ, ਜੇ ਪਤਾ ਹੁੰਦਾ ਤੈਨੂੰ ਦੱਸਦਾ ਨਾ।
ਚਲੋ ਠੀਕ ਆ, ਨਹੀਂ ਪਤਾ ਹੋਣਾ ਤੁਹਾਨੂੰ, ਮੈਂ ਵੀ ਮੰਨ ਲੈਂਦੀ ਆ। ਮੈਂ ਅੱਗੇ ਵੀ ਇੱਕ ਦਿਨ ਇੱਥੇ ਵੇਖਣ ਡਈ ਹਾਂ ਵੀ ਪ੍ਰਾਹੁਣਾ ਆਇਆ ਸੀ ਤੇ ਸੰਦੀਪ ਨੂੰ ਉਤਾਰ ਕੇ ਬਾਹਰੋਂ ਬਾਹਰ ਹੀ ਚਲ ਗਿਆ।
ਮੈਨੂੰ ਵੀ ਲੱਗਣ ਡਿਆ ਵਾ, ਤੇ ਮੈਂ ਤੈਨੂੰ ਇਹ ਕਹਿਣ ਡਿਆ ਹਾਂ ਕਿ ਵੱਡੀ ਕੁੜੀ ਦੇ ਅਸੀਂ ਵਿਆਹ ਤੇ ਕੁਛ ਦਿੱਤਾ ਨਹੀਂਗਾ ਇਹਨਾਂ ਨੂੰ, ਹਨਾ?
ਹੂੰ।
ਤੇ ਹੁਣ ਕੋਈ ਉਹਨਾਂ ਦਾ ਕਰੀਏ ਕੋਈ ਮਦਦ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ।
ਹੂੰ।
ਪਰ ਏਡੀ ਗੱਲ ਵੀ ਨਹੀਂ ਗੀ ਵੀ ਕੋਈ ਦਿੱਤਾ ਨਹੀਂ ਗਿਆ।
ਹੂੰ।
ਤੁਹਾਡੀ ਉਦੋਂ ਇੱਕ ਸਲਾਹ ਸੀ, ਦੇ ਤੁਸੀਂ ਆਏ ਹੋਣੇ ਪੈਸੇ।
ਉਹ ਨਹੀਂ ਨਹੀਂ, ਐਵੇਂ ਭੁਲੇਖਾ ਹੈ ਤੈਨੂੰ।
ਚਲੋ ਕੋਈ ਗੱਲ ਨਹੀਂ, ਵੇਖ ਲਓ ਜਿੱਦਾਂ ਕਰਨਾ, ਲਵਲੀ ਨਾਲ ਕਰ ਲਓ ਸਲਾਹ, ਕੀ ਕਹਿੰਦਾ।
ਚੱਲ ਵੇਖਦੇ ਆ, ਚਲੋ ਪਤਾ ਤਾਂ ਲੱਗੇ ਉਧਰੋਂ, ਦੱਸਣਗੇ ਹੀ ਕੁਛ ਨਾ ਕੁਛ।
ਮੈਨੂੰ ਜਿਸ ਤਰ੍ਹਾਂ ਲੱਗਣ ਡਿਆ ਨਾ, ਕੁੜੀ ਰਹਿਣ ਹੀ ਆਈ ਆ। ਤੇ ਇੱਕ ਗੱਲ ਮੈਨੂੰ ਹੋਰ ਲੱਗਣ ਡਈ ਸੀ ਵੀ ਪ੍ਰਾਹੁਣਾ ਛੇਤੀ ਚਲ ਗਿਆ ਬਾਹਰ।
ਹੂੰ।
ਅਸੀਂ ਘਰ ਤੇ ਗਿਆ ਹੀ ਨਹੀਂ, ਅਸੀਂ ਸਾਨੂੰ ਕੰਮ ਬੜਾ ਜ਼ਰੂਰੀ ਸੀ। ਤੇ ਮੈਂ ਇੱਕ ਦਿਨ ਜਦੋਂ ਤੁਹਾਨੂੰ ਆਵਾਜ਼ ਨਹੀਂ ਮਾਰਨ ਗਈ ਬੰਬੀ ਵੱਲ, ਤੇ ਉਦੋਂ ਮੈਨੂੰ ਰਮਨ ਨੇ ਆਵਾਜ਼ ਮਾਰ ਲਈ।
ਹੋ ਸਕਦਾ ਕੋਈ ਕੰਮ ਹੋਵੇ। ਹੂੰ।
ਤੇ ਉੱਥੇ ਫਿਰ ਮੈਂ ਘੜੀ ਬਹਿ ਗਈ ਉਹਦੇ ਲਾਗੇ, ਪੁੱਛਿਆ ਤੇ ਮੈਂ ਉਹਨੂੰ ਵੀ ਹੈਗਾ ਸੀ, ਪਰ ਉਹ ਗੱਲ ਤੇ ਉਹ ਆਈ ਨਹੀਂ।
ਹੂੰ।
ਕਹਿੰਦੀ ਨਹੀਂ, ਜੋਤ ਪੜ੍ਹਨ ਡਈ, ਵਿਆਹ ਵਿਊਹ ਤਾਂ ਕੋਈ ਵੀ ਨਹੀਂ ਗਾ ਜੇ।
ਹੋ ਸਕਦਾ ਉਦੋਂ ਕੋਈ ਗੱਲ ਕੱਚੀ ਹੋਵੇ।
ਅੱਛਾ।
ਹੂੰ।
ਇਹ ਤੇ ਹੁਣ ਪਤਾ ਨਹੀਂ ਗਾ।
ਉਹ ਚੱਲ ਜੇ ਕਰਨਗੇ ਨਾ ਤੇ ਬਣਦਾ ਜਿਹੜਾ ਸ਼ਗਨ ਉਹ ਤੇ ਦੇਣਾ ਹੀ ਆ। ਮੁੰਡੇ ਤੇ ਦੇ ਗਏ ਸੀ, ਮੈਂ ਕਹਿੰਦਾ ਥੋੜੇ ਵਧਾ ਕੇ ਦੇ ਦਾਂਗੇ ਆਪਾਂ।
ਜਿੰਨੇ ਦੇ ਗਏ ਸੀ ਨਾ ਉਹਨੇ ਦੇ ਦੋ, ਬੜੇ ਆ, ਵਧਾਏ ਕਾਹਲੀ ਦੇਣੇ ਆ।
ਉਹ ਚੱਲ ਗੱਲ ਸੁਣ, ਮਿਲਣਾ ਵਰਤਣਾ ਤਾਂ ਹੈਗਾ ਨਾ ਮੁੜ ਕੇ। ਕੱਲ ਨੂੰ ਮੈਂ ਲੋਕਾਂ ਵਿੱਚ ਬਹਿਣਾ ਖਲੋਣਾ ਨਹੀਂਗਾ, ਲੋਕ ਗੱਲਾਂ ਨਾ ਕਰਨਗੇ। ਤੇ ਭਰਾ ਨਾਲ ਮਿਲਣਾ ਵਰਤਣਾ ਤਾਂ ਹੈਗਾ ਕਿ ਨਹੀਂ? ਉਹ ਸ਼ਰੀਕਾਂ ਦਾ ਦਾਣਾ ਸਿਰ ਦੁਖਦੇ ਵੀ ਖਾਣਾ, ਠੀਕ ਆ? ਇਹਨਾਂ ਗੱਲਾਂ ਨੂੰ ਤੂੰ ਵੀ ਸਮਝ ਥੋੜਾ ਬਹੁਤਾ।
ਚੰਗਾ ਸਮਝੀ ਆ ਮੈਂ, ਮਰਜ਼ੀ ਤੁਸੀਂ ਆਪਣੀ ਕਰਨੀ ਆ ਤੇ ਜੋ ਠੀਕ ਲੱਗਦਾ ਕਰ ਲਓ। ਤੁਸੀਂ ਤੇ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ। ਮੈਂ ਜਰਾ ਕੋ ਚੱਕੀ ਵਾਲੇ ਦੇ ਘਰ ਚੱਲੀ ਆ, ਮਾਤਾ ਨਹੀਂ ਠੀਕ ਉਹਨਾਂ ਦੀ, ਮੈਂ ਪਤਾ ਲੈ ਆਵਾਂ ਤੇ ਮੈਨੂੰ ਉੱਥੇ ਟਾਈਮ ਲੱਗ ਜਾਣਾ ਆ।
ਚੱਲ ਹੋ ਉਹ ਹੋਇਆ ਹੋਇਆ, ਜਾ ਤੂੰ।
ਵੇਖਿਆ, ਉਹੋ ਹੀ ਗੱਲ ਹੋਈ ਆ। ਅੱਗੇ ਤੇ ਮੈਨੂੰ ਸ਼ੱਕ ਸੀ, ਪਰ ਹੁਣ ਸ਼ੱਕ ਮੇਰਾ ਨਾ ਯਕੀਨ 'ਚ ਹੀ ਬਦਲ ਗਿਆ। ਆਰੰਭਿਆ ਤੇ ਇਹਨਾਂ ਨੇ ਵਿਆਹ ਹੀ ਆ, ਪਰ ਉਧਰ ਮੁੱਕਰ ਹੀ ਗਈ, ਮੈਨੂੰ ਦੱਸਿਆ ਹੀ ਨਹੀਂ। ਇਹਨਾਂ ਨੂੰ ਪਤਾ ਹੋਣਾ ਕਿਤੇ, ਤਾਂ ਹੀ ਕਹਿਣ ਡੇ ਸ਼ਗਨ ਦੇ ਆਈਏ। ਭਰਾ ਦੇ ਬਣਨਾ ਤੁਸੀਂ ਵੀ, ਦਿਓ ਸ਼ਗਨ ਜਿੰਨਾ ਦੇਣਾ ਹੈ। ਮੈਨੂੰ ਪੁੱਛਣ ਦੀ ਕੀ ਲੋੜ ਏ।
ਲਵਲੀ।
ਆ ਗਿਆ ਡੈਡੀ ਜੀ।
ਆਈ ਇੱਕ ਮਿੰਟ, ਗੱਲ ਸੁਣ।
ਹਾਂਜੀ।
ਉਧਰ ਤਾਏ ਆਪਣੇ ਨੂੰ ਨਾ ਜਾਂ ਤੇ ਫੋਨ ਹੀ ਕਰ ਲਾ, ਉਹਨਾਂ ਨੂੰ ਸੱਦ।
ਹਾਂਜੀ। ਕੰਮ ਹੀ ਕੋਈ?
ਉਹ ਮੈਂ ਕਹਿੰਦਾ ਵੀ ਉਹ ਜਿਹੜੀ ਗੱਲਬਾਤ ਵਾ ਨਾ ਵਿਆਹ ਵਾਲੀ, ਇਹਨੂੰ ਦੱਸ ਦਈਏ ਮਾਤਰੀ ਨੂੰ।
ਆਹੋ। ਉਹ ਡੈਡੀ ਜੀ ਰਹਿਣ ਦਿਓ।
ਉਹ ਗੱਲ ਸੁਣ ਮੇਰੀ, ਉਹ ਆਪ ਦੱਸਾਂਗੇ ਨਾ, ਅਜੇ ਉਹਨੇ ਪੁੱਛ ਗਿੱਛ ਘੱਟ ਕਰਨੀ ਆ।
ਹਾਂਜੀ।
ਤੇ ਜੇ ਉੱਦਾਂ ਬਾਹਰੋਂ ਕਿਤੋਂ ਪਤਾ ਲੱਗਾ ਨਾ ਉਹਨੂੰ, ਤੇ ਫਿਰ ਉਹਨੇ ਜ਼ਿਆਦਾ ਤੜਫਣਾ ਹੀ।
ਮੈਂ ਆਂਦਾ ਸੀ ਵੀ ਵਿਆਹ ਹੋ ਲੈਣ ਦੇ।
ਉਹ ਨਹੀਂ, ਉਹ ਇੱਦਾਂ ਨਹੀਂ ਪਤਾ ਲੱਗ ਹੀ ਜਾਣਾ ਬਾਅਦ ਚ ਵੀ।
ਚਲੋ ਵੇਖ ਲਓ ਫਿਰ ਆਪਣੇ ਤਰੀਕੇ ਨਾਲ ਦੱਸ ਦਿਓ ਤੁਸੀਂ ਜਿੱਦਾਂ ਵੀ ਰੋਖ ਆਊਗਾ।
ਮੈਂ ਆਪੇ ਕਰ ਲੂੰਗਾ ਗੱਲ। ਤੂੰ ਇੱਦਾਂ ਕਰ, ਉਹਨਾਂ ਨੂੰ ਤਾਏ ਆਪਣੇ ਨੂੰ ਸੱਦ ਇੱਥੇ, ਉਹਨਾਂ ਨਾਲ ਗੱਲ ਕਰੀਏ, ਤੇ ਤੂੰ ਉਹਨਾਂ ਨੂੰ ਫੋਨ ਹੀ ਕਰ ਲੈ ਇੱਥੋਂ।
ਕੋਈ ਗੱਲ ਨਹੀਂ, ਮੈਂ ਫੋਨ ਹੀ ਕਰ ਦਿੰਦਾ ਫਿਰ, ਆਪੇ ਆ ਜਾਂਦੇ ਇੱਥੇ।
ਆਹ ਸੱਦ ਲਾ।
ਹੈਲੋ, ਸਤਿ ਸ਼੍ਰੀ ਅਕਾਲ ਤਾਇਆ ਜੀ, ਤੇ ਮਾੜਾ ਜਿਹਾ ਘਰ ਨੂੰ ਆਇਓ। ਹਾਂ, ਹਾਂਜੀ ਹਾਂਜੀ, ਆ ਜਾਓ ਆ ਜਾਓ। ਆਂਦੇ ਆ ਗਏ ਅਸੀਂ।
ਚੱਲ ਠੀਕ ਵਾ, ਗੱਲ ਕਰ ਲੈਂਦੇ ਉਹਨਾਂ ਨਾਲ।
ਹਾਂ ਲਵਲੀ, ਘਰ ਆਇਓ, ਕੰਮ ਹੀ ਕੋਈ? ਡੈਡੀ ਸੱਦਣ ਡੇ ਆ? ਚੱਲ ਕੋਈ ਨਹੀਂ, ਫੋਨ ਤੇ ਦੱਸ ਦੇ, ਨਹੀਂ ਤੇ ਘਰ ਆਉਣਾ ਪਊਗਾ। ਚੱਲ ਕੋਈ ਨਹੀਂ, ਮੈਂ ਆਉਣਾ ਤੇਰੀ ਤਾਈ ਨੂੰ ਲੈ ਕੇ। ਹੈਂ, ਚੱਲ ਠੀਕ ਆ, ਚੰਗਾ।
ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ, ਲਵਲੀ ਡਿਆ ਫੋਨ ਕਰਨ।
ਕੀ ਆਂਦਾ ਵਾ?
ਕਹਿਣ ਡਿਆ ਡੈਡੀ ਬੁਲਾਉਣ ਡੇ ਆ ਇਹ।
ਕੋਈ ਕੰਮ ਆ?
ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ ਫੋਨ ਤੇ ਦੱਸ ਦੇ। ਨਹੀਂ ਇਹ ਤੁਸੀਂ ਘਰ ਆਓ, ਇੱਥੇ ਆਓਗੇ ਤੇ ਫਿਰ ਦੱਸ ਦਿੰਦੇ ਆ।
ਹਾਏ ਹਾਏ, ਮੈਨੂੰ ਤਾਂ ਸੁਣ ਕੇ ਨਾ ਡਰ ਜਿਹਾ ਹੀ ਲੱਗਣ ਡੈ ਪਿਆ ਵਾ, ਕੋਈ ਓਦਾਂ ਦੀ ਗੱਲ ਨਾ ਹੋ ਗਈ ਹੋਵੇ।
ਉਹ ਮੈਨੂੰ ਤੇ ਇਹ ਆ ਕਿ ਜੇ ਉਹਦੀ ਮਾਂ ਘਰ ਹੋਈ ਤੇ ਇਹ ਨਾ ਹੋਵੇ ਸਿਆਪਾ ਪੈ ਜੇ ਹੋਰ ਹੀ ਕੋਈ।
ਕਿਤੇ ਉਹਨੂੰ ਤਾਂ ਨਹੀਂ ਪਤਾ ਲੱਗ ਗਿਆ?
ਪਤਾ ਨਹੀਂ ਉਹ ਇਹ ਗੱਲ ਦਾ, ਮੈਂ ਹੁਣ ਜਾਂਦੇ ਆ ਤੇ ਚੱਲ ਪਤਾ ਕਰ ਆਉਂਦੇ ਆ।
ਹਾਏ, ਮੇਰਾ ਤਾਂ ਜੀ ਨਹੀਂ ਕਰਨ ਡਿਆ ਜਾਣ ਨੂੰ, ਓਦਾਂ ਦੀ ਗੱਲ ਨਾ ਕੋਈ ਹੋਵੇ, ਮਨ ਜਿਹਾ ਡਰਨ ਡਿਆ ਵਾ।
ਚੱਲ ਕੋਈ ਨਹੀਂ, ਆ ਚੱਲੀਏ ਤੇ ਉੱਥੇ ਵੇਖ ਕੇ ਤੇ ਆਈਏ।
ਮੇਰਾ ਤਾਂ ਕੰਮ ਕਰਨ ਵਾਲਾ ਸੀ ਕਿੰਨੇ ਰਸੋਈ ਦੇ ਵਿੱਚ।
ਚੱਲ ਆਣ ਕੇ ਕਰ ਲਈ ਹੁਣ।
ਚੱਲ ਮੈਂ ਜੋਤ ਨੂੰ ਆਵਾਜ਼ ਦੇ ਜਾਂਦੀ ਆ ਵੀ ਮੇਰੇ ਆਉਂਦੇ ਨੂੰ ਕੰਮ ਕਰ ਲਈ।
ਆਹੋ ਕਹਿ ਦੇ ਕੁੜੀ ਨੂੰ ਤੇ ਆ ਫਿਰ ਚੱਲੀਏ, ਦੋ ਮਿੰਟ ਹੋ ਕੇ ਤੇ ਆਈਏ ਛੇਤੀ ਫਿਰ।
ਜੋਤ, ਹਾਂ ਜਿਹੜਾ ਰਸੋਈ 'ਚ ਕੰਮ ਰਹਿੰਦਾ ਨਾ ਕਰ ਲਾ, ਤੇ ਪੁੱਤ ਮੈਂ ਹੋ ਕੇ ਆਈ ਓ ਲਵਲੀ ਕੇ ਘਰੋਂ।
ਚੱਲ ਆ ਚੱਲੀਏ।
ਹਾਏ ਹਾਏ, ਜੀ ਨਹੀਂ ਕਰਨ ਡਿਆ, ਪਤਾ ਨਹੀਂ ਵੀ ਕੀ ਗੱਲ ਵਾ ਉੱਥੇ।
ਉਹ ਕੁਛ ਨਹੀਂ ਹੁੰਦਾ, ਆ ਤੇ ਸਹੀ।
ਲਵਲੀ ਕੁਰਸੀਆਂ ਫੜ ਇੱਥੋਂ।
ਰਜਿੰਦਰ ਕੀ ਹਾਲ ਆ?
ਠੀਕ ਆ, ਆ ਜਾਓ ਭਾਜੀ। ਸਤਿ ਸ਼੍ਰੀ ਅਕਾਲ, ਆ ਜਾਓ ਬੈਠੋ।
ਬੈਠੇ ਬੈਠੇ।
ਲਿਆ ਕੁਰਸੀ।
ਇੱਥੇ ਬਹਿ ਜਾ ਭਾਜੀ, ਕੋਈ ਨੀ, ਮੈਂ ਕੁਰਸੀ ਤੇ ਬਹਿ ਜਾਂਦੀ ਆ।
ਨਹੀਂ ਕੋਈ ਨਹੀਂ, ਬੈਠੋ ਬੈਠੋ ਤੁਸੀਂ ਬੈਠੋ।
ਲਵਲੀ ਡਿਆ ਸੀ ਫੋਨ ਕਰਨ, ਕਹਿੰਦਾ ਇਹ ਡੈਡੀ ਸੱਦਣ ਡੇ।
ਉਹ ਮੈਂ ਇਹਨੂੰ ਕਿਹਾ ਸੀਗਾ।
ਅੱਛਾ ਅੱਛਾ।
ਹਾਂ, ਮੈਂ ਕਿਹਾ ਫੋਨ ਕਰ ਉਹਨਾਂ ਨੂੰ ਸੱਦ। ਉਹ ਵਿਆਹ ਦੀ ਜਿਹੜੀ ਗੱਲਬਾਤ ਸੀ ਨਾ, ਤੇ ਮੈਂ ਇਹਨੂੰ ਆਖਣ ਡਿਆ, ਮੈਂ ਕਿਹਾ ਮਾਂ ਤੇਰੀ ਨਾਲ ਕਰ ਦਈਏ ਗੱਲ,
ਹਾਂਜੀ, ਠੀਕ ਆ।
ਉਹਨੂੰ ਦੱਸ ਦਈਏ। ਤੇ ਉਹ ਬਾਹਰੋਂ ਕਿਤੋਂ ਪਤਾ ਲੱਗੂਗਾ ਨਾ, ਐਵੇਂ ਫਿਰ ਉਹਨੇ ਜ਼ਿਆਦਾ ਪੁੱਛਗਿੱਛ ਕਰਨੀ,
ਵੇਖੋ ਪਤਾ ਤਾਂ ਲੱਗਣਾ ਹੀ ਉਹਨਾਂ ਨੂੰ। ਆਹੋ ਘਰ ਕਪੱਤ ਪਾਓਗੇ ਤੁਸੀਂ, ਹਾਂਜੀ।
ਕੋਈ ਫਾਇਦਾ ਨਹੀਂ ਗਾ। ਤੇ ਆਪ ਹੀ ਮੈਂ ਆਪਣੇ ਤਰੀਕੇ ਨਾਲ ਗੱਲ ਕਰ ਲੂੰਗਾ, ਠੀਕ ਹੈ ਨਾ।
ਚਲੋ ਠੀਕ ਆ।
ਭਾਜੀ, ਭੈਣ ਜੀ ਗਏ ਕਿੱਥੇ ਆ?
ਉਹ ਨਾ ਪਿੰਡ ਗਏ ਆ, ਚੱਕੀ ਵਾਲਿਆਂ ਦੀ ਮਾਤਾ ਨਹੀਂ ਗੀ ਠੀਕ, ਉੱਧਰ ਗਏ ਆ।
ਅੱਛਾ ਅੱਛਾ।
ਤੇ ਮੈਂ ਤਦ ਕਰਕੇ ਤੁਹਾਨੂੰ ਕਿਹਾ ਸੀ, ਮੈਂ ਕਿਹਾ ਇੱਕ ਮਿੰਟ ਆਓ ਤੁਸੀਂ, ਤੁਹਾਡੇ ਨਾਲ ਗੱਲ ਕਰਨੀ ਆ।
ਗੱਲ ਤੇ ਭਾਜੀ ਤੁਹਾਡੀ ਠੀਕ ਵਾ, ਕੋਈ ਗੱਲ ਨਹੀਂ, ਤੁਸੀਂ ਵੀ ਆਪਣੇ ਤਰੀਕੇ ਨਾਲ ਨਾ ਹਾਂ ਵਿੱਚ ਹਾਂ ਮਿਲਾਈ ਜਾਓ।
ਹੁਣ ਉਹ ਇੱਦਾਂ ਵਾ, ਇਹ ਤੁਸੀਂ ਇਹ ਨਹੀਂ ਦੱਸਣਾ ਵੀ ਲਵਲੀ ਹੁਣਾਂ ਰਿਸ਼ਤਾ ਕਰਾਇਆ, ਤੁਸੀਂ ਉਹਨਾਂ ਵੱਲੋਂ ਵੀ ਦੱਸਣਾ ਵਾ ਵੀ ਪ੍ਰਨੀਤ ਹੁਣਾਂ ਹੀ ਕਰਾਇਆ ਵਾ।
ਹਾਂਜੀ। ਗੱਲ ਭਾਜੀ ਏਦਾਂ ਹੀ, ਪਰਸੋਂ ਜੇ ਭੈਣ ਜੀ ਗਏ ਸੀਗੇ ਹਵੇਲੀ ਵੱਲ ਨੂੰ, ਤੁਹਾਨੂੰ ਹੀ ਵੇਖਣ ਡਏ ਸੀ ਵੀ ਅਗਲੀ ਬੰਬੀ ਤੇ ਗਏ ਆ ਤੇਰੇ ਭਾਜੀ, ਤੇ ਮੈਂ ਆਵਾਜ਼ ਮਾਰ ਲਈ ਅਚਾਨਕ ਹੀ, ਤੇ ਬਹਿ ਗਏ ਮੇਰੇ ਲਾਗੇ, ਤੇ ਮੈਨੂੰ ਕਹਿਣ ਡਏ ਸੀਗੇ ਵੀ ਸੰਦੀਪ ਹੁਣੀ ਵੀ ਦੋਵੇਂ ਜਾਣੇ ਆਏ ਸੀ ਤੇ ਤੁਹਾਡੇ ਭਰਾ ਭਰਜਾਈ ਵੀ ਆਏ ਸੀ ਤੇ ਜੋਤ ਦਾ ਰਿਸ਼ਤਾ ਡਏ ਜੇ ਕਰਨ।
ਹੂੰ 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 ਹਾਂਜੀ। ਹੂੰ ਹੂੰ ਹੂੰ
ਤੇ ਮੈਂ ਕਿਹਾ ਨਹੀਂ ਭੈਣ ਜੀ, ਰਿਸ਼ਤਾ ਅਜੇ ਤੇ ਨਹੀਂ ਕਰਨ ਡਏ, ਅਜੇ ਤੋਂ ਪੜ੍ਹਨ ਡਈ ਆ, ਤੇ ਮੈਨੂੰ ਇਹ ਆ ਵੀ ਉਹਦੀ ਪੜ੍ਹਾਈ ਪੂਰੀ ਹੋ ਜੇ ਤੇ ਫੇਰ ਕੋਈ ਰਿਸ਼ਤਾ ਵੇਖਾਂਗੇ।
ਹੂੰ ਹੂੰ ਠੀਕ ਆ।
ਉਹਦਾ ਰਿਸ਼ਤੇ ਤੇ ਬੜੇ ਵਧੀਆ ਆਉਣ ਡਏ ਆ, ਮੈਂ ਤੇ ਪੈਰਾਂ ਤੇ ਪੁੱਤ ਪਾਣੀ ਨਹੀਂ ਪੈਣ ਦਿੱਤਾ।
ਠੀਕ ਆ।
ਤੇ ਹੁਣ ਇਹ ਆ ਵੀ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਗਾੜੀ ਕਰੀ ਜਾਵਾਂਗੇ ਆਪਾਂ।
ਹਾਂਜੀ।
ਨਹੀਂ ਨਹੀਂ, ਤੁਸੀਂ ਦੱਸਿਓ ਵੀ ਉਹੀ ਵਿਚੋਲੇ ਆ, ਤੇ ਜਿੱਦਣ ਉਹ ਆਉਂਦੇ ਆ ਨਾ, ਉੱਦਣ ਸਾਨੂੰ ਵੀ ਸੱਦ ਲਿਓ।
ਹਾਂਜੀ।
ਰਜਿੰਦਰ ਇੱਦਾਂ ਕਰਦੇ ਆ, ਕਿਸੇ ਦਿਨ ਕੀ ਸੱਦਣਾ ਉਹਨਾਂ ਨੂੰ, ਮੇਰਾ ਇਰਾਦਾ ਅੱਜ ਹੀ ਫੋਨ ਕਰਕੇ ਸੱਦ ਲੈਂਦੇ ਆ ਉਹਨਾਂ ਨੂੰ, ਮੁਖਤਿਆਰ ਹੋਣਾ ਨੂੰ।
ਹੂੰ ਠੀਕ ਹੈ।
ਤੇ ਉੱਥੇ ਬਹਿ ਕੇ ਗੱਲਬਾਤ ਕਰ ਲੈਂਦੇ ਆ।
ਚਲੋ ਇੱਦਾਂ ਕਰ ਲਓ। ਤੇ ਕੋਈ ਗੱਲ ਨਹੀਂ, ਬਾਕੀ ਜਿਹੜੀ ਆ ਨਾ ਸ਼ਗਨ ਵਿਹਾਰ ਵਾਲੀ ਗੱਲ, ਜਿਹੜਾ ਕੋਈ ਸਾਡਾ ਲੈਣ ਦੇਣ ਆ, ਤੇ ਤੁਸੀਂ ਇਹਦੇ ਸਾਹਮਣੇ ਨਾ ਬਹੁਤੀ ਗੱਲ ਕਰਿਓ, ਠੀਕ ਆ?
ਹਾਂਜੀ ਹਾਂਜੀ। ਠੀਕ ਹੈ।
ਤੇ ਤੈਨੂੰ ਪਤਾ ਹੀ ਆ ਇਹਦੇ ਦੀਪ ਦੇ ਸੁਭਾਅ ਦਾ।
ਓਏ ਉਹ ਤਾਂ ਮੈਨੂੰ ਪਤਾ ਜੀ।
ਹਾਂ, ਉਹ ਅਸੀਂ ਆਪਸ ਵਿੱਚ ਕਰ ਲਾਂਗੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ।
ਚਲੋ ਇੱਦਾਂ ਕਰ।
ਕੋਈ ਗੱਲ ਨਹੀਂ ਭਾਜੀ, ਜਦੋਂ ਵੀਰ ਜੀ ਹੁਣੀ ਆਉਣਗੇ ਨਾ, ਅਸੀਂ ਤੁਹਾਨੂੰ ਫੋਨ ਕਰ ਦਾਂਗੇ, ਤੁਸੀਂ ਭੈਣ ਜੀ ਨੂੰ ਨਾਲ ਲੈ ਕੇ ਤੇ ਆ ਜਿਓ ਘਰ।
ਹੂੰ ਠੀਕ ਆ।
ਤੇ ਅਸੀਂ ਇਹੋ ਗੱਲ ਹੀ ਕਵਾਂਗੇ ਵੀ ਵੀਰ ਹੁਣੀ ਰਿਸ਼ਤਾ ਕਰਾਉਣ ਡਏ ਆ, ਅਸੀਂ ਤੁਹਾਡੇ ਸਿਰ ਤੇ ਕੋਈ ਗੱਲ ਹੀ ਨਹੀਂ ਆਉਣ ਦਿੰਦੇ।
ਆਹ ਬਿਲਕੁਲ ਬਿਲਕੁਲ।
ਮੈਨੂੰ ਵੀ ਪਤਾ ਵਾ ਵੀ ਬੱਚਿਆਂ ਵਿਚਾਰਿਆਂ ਨੇ ਸਿਰ ਚੁੱਕ ਕੇ ਸਾਰਾ ਕੰਮ ਕੀਤਾ ਵਾ।
ਹੂੰ ਉਹ ਮੁੜ ਕੇ ਘਰ ਦੇ ਵਿੱਚ ਹੀ ਕੋਈ ਕਲਾ ਪੈ ਜੂ, ਕੋਈ ਫਾਇਦਾ ਵਾ?
ਹਾਂਜੀ।
ਇਹੋ ਗੱਲ ਮੈਂ ਕਹਿਣ ਡਈ ਆ ਵੀ ਮੁੜ ਕੇ ਨਾ ਇਹਨਾਂ ਦੋਵਾਂ ਜੀਆਂ ਦੇ ਦੁਆਲੇ ਹੋਣਗੇ।
ਹੂੰ ਆਹ
ਅਸੀਂ ਨਾ ਹੀ ਮੁਖਤਿਆਰ ਹੋਣਾ ਦਾ ਲਾ ਦਾਂਗੇ ਵੀ ਇਹ ਡੇ ਰਿਸ਼ਤਾ ਕਰਾਉਣ ਵਿੱਚ ਹੋ ਗਏ।
ਬਿਲਕੁਲ ਬਿਲਕੁਲ। ਮੈਂ ਤਾਂ ਹੀ ਤਾਂ ਤੁਹਾਨੂੰ ਸੱਦਿਆ ਵਾ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ ਵਧੀਆ।
ਆਜਾ ਬਹਿ ਜਾ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ ਕੀ ਕਰਨ ਡਈ ਸੀ?
ਕੁਛ ਵੀ ਨਹੀਂ, ਬਸ ਕੰਮ ਹੀ ਦੇਈ ਥੋੜਾ ਜਿਹਾ ਕਰਨ ਅੰਦਰ।
ਅੱਛਾ ਠੀਕ ਠੀਕ ਆ।
ਹਾਂਜੀ, ਹੋਰ ਤੁਸੀਂ ਸੁਣਾਓ?
ਹਾਂ ਠੀਕ ਠਾਕ ਪੁੱਤ।
ਚਲੋ, ਜੋਤ ਕੀ ਕਰਦੀ?
ਜੋਤ ਵੀ ਡਈ ਉਹ ਘਰ ਦਾ ਹੀ ਕੰਮ ਕਰਨ ਨਿੱਕਾ ਮੋਟਾ, ਕੁਝ ਮੈਂ ਕਰ ਲਿਆ ਸੀ ਤੇ ਫਿਰ ਲਵਲੀ ਦਾ ਫੋਨ ਚਲ ਗਿਆ ਤੇ ਅਸੀਂ ਇੱਧਰ ਨੂੰ ਆ ਗਏ।
ਅੱਛਾ ਅੱਛਾ। ਅੱਛਾ,
ਕਹਿੰਦੀ ਮੰਮੀ ਤੁਸੀਂ ਜਾਓ ਮੈਂ ਕਰ ਲੈਂਦੀ ਆ।
ਲੈ ਆਉਂਦੇ ਸਗੋਂ ਨਾਲ ਉਹਨੂੰ ਵੀ।
ਠੀਕ ਠੀਕ ਆ।
ਪੁੱਤ ਕੰਮ ਕਰਨ ਵਾਲਾ ਸੀ, ਕਹਿੰਦੀ ਮੈਂ ਕਰ ਲੈਂਦੀ ਆ। ਤੇ ਰੁਪਿੰਦਰ ਪੁੱਤ ਆਇਆ ਉਧਰੋਂ ਕੋਈ ਫੋਨ?
ਉਧਰੋਂ ਤੇ ਤਾਈ ਜੀ ਆਉਂਦਾ ਹੀ ਰਹਿੰਦਾ ਵਾ।
ਚੱਲ ਮੈਂ ਕਹਿੰਦੀ ਸੀ ਜੇ ਵੇਖਾ ਵਿਖਾਈ ਦਾ ਕੋਈ ਦਿਨ ਰੱਖਣਾ ਤਾਂ ਰੱਖ ਲੈਂਦੇ ਤੁਸੀਂ।
ਉਹ ਨਹੀਂ ਨਹੀਂ ਤਾਈ ਜੀ, ਉਹ ਤੇ ਉਹਨਾਂ ਨਾਲ ਗੱਲ ਕਰ ਲਈ ਅਸੀਂ ਤੇ ਫੋਟੋ ਉਹਨੂੰ ਵਿਖਾਲਤੀ ਸੀ ਮੁੰਡੇ ਨੂੰ।
ਅੱਛਾ।
ਤੇ ਉਹ ਕਹਿੰਦੇ ਵੀ ਵੇਖਾ ਵਿਖਾਈ ਕੀ ਕਰਨੀ ਤੇ ਨਾਲੇ ਵਾਧੂ ਦਾ ਖਰਚਾ ਵਾ, ਤੇ ਜਿੱਦਾਂ ਵੀ ਰੋਖ ਆਉਂਦਾ ਉੱਦਾਂ ਹੀ ਤੁਸੀਂ ਕਰ ਲਓ।
ਉਹ ਤਾਈ ਜੀ ਚੁੱਪ ਕਰਕੇ ਨਾ ਹੁਣ ਸਿੱਧਾ ਵਿਆਹ ਦਾ ਹੀ ਰੱਖੋ, ਐਵੇਂ ਇੰਨਾ ਖਲਾਰਾ ਨਾ ਪਾਓ, ਇੱਕੇ ਵਾਰੀ ਕਰਕੇ ਕੰਮ ਨਾ ਤੇ ਨਿਬੇੜੋ ਠਾਂ।
ਚੱਲ ਪੁੱਤ ਮੈਂ ਤਾਂ ਤਾਂ ਕਹਿਣ ਡਈ ਹਾਂ, ਕੱਲ ਨੂੰ ਕੋਈ ਗੱਲ ਨਾ ਹੋਵੇ, ਮੁੜ ਕੇ ਨਾ ਕਹਿਣ ਵੀ ਅਸੀਂ ਕੁੜੀ ਵੇਖੀ ਨਹੀਂ, ਤੇ ਜੇ ਝਾਤੀ ਮਾਰਨੀ ਉਹਨਾਂ ਨੇ ਤੇ ਤੁਹਾਡੀ ਮਰਜ਼ੀ ਆ, ਤੁਹਾਡੇ ਕਹਿਣ ਤੇ ਹੀ ਆ।
ਉਹ ਨਹੀਂ ਨਹੀਂ, ਉਹਨਾਂ ਨਾਲ ਅਸੀਂ ਗੱਲ ਕਰ ਲਈ ਹੈ ਸਾਰੀ, ਉਹ ਨਹੀਂ ਕਿਸੇ ਵੀ ਗੱਲ
ਅੱਛਾ।
ਉਹ ਉਹਨਾਂ ਨੂੰ ਨਹੀਂ ਤਾਈ ਜੀ ਏਡਾ ਹੈਗਾ ਵੀ ਕੁੜੀ ਆਪਾਂ ਵੇਖਣੀ ਚਾਹੇ ਕਿੱਦਾਂ, ਬਸ ਉਹਨਾਂ ਨੂੰ ਇਹੋ ਹੀ ਆ ਵੀ ਕੁੜੀ ਕੰਮ ਕਾਰ ਵਾਲੀ ਹੋਵੇ, ਉਹ ਬਸ ਉਹਨਾਂ ਨੂੰ ਮਿਲ ਗਈ ਆ।
'ਤੇ ਆਉਂਦੇ।
ਆਹੋ ਤੇ ਪੁੱਤ ਤੈਨੂੰ ਪਤਾ ਹੀ ਆ, ਹੁਣ ਜਿੱਦਾਂ ਮੈਂ ਆ ਗਈ ਆ ਤੇ ਮੇਰੇ ਜਾਂਦਿਆਂ ਨੂੰ ਸਾਰੇ ਕੰਮ ਉਹਨੇ ਕੀਤੇ ਹੋਣੇ ਆ।
ਹਾਂਜੀ,
ਠੀਕ ਆ।
ਉਹੋ ਹੀ ਨਾ। ਤੇ ਬਾਕੀ ਚਲੋ ਕੋਈ ਗੱਲ ਨਹੀਂ ਆ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ ਕੋਈ ਨਹੀਂ ਕਰ ਲੈਂਦੇ ਆ।
ਤੇ ਬਾਕੀ ਰੁਪਿੰਦਰ ਮੇਰੀ ਸੁਣਤੀ ਇਹ ਗੱਲ, ਲੈਣ ਦੇਣ ਦੀ ਵੀ ਗੱਲ ਤੂੰ ਕਰ ਲੈਣੀ ਸੀ, ਤੈਨੂੰ ਪਤਾ ਹੀ ਆ ਸਾਡਾ, ਅਸੀਂ ਦੇਣ ਜੋਗੇ ਤਾਂ ਕੁਛ ਨਹੀਂ ਹੈਗੇ, ਅਸੀਂ ਤਾਂ ਤਿੰਨਾਂ ਕੱਪੜਿਆਂ ਵਿੱਚ ਨਾ ਧੀ ਤੋਰਨੀ ਆ ਬਸ।
ਹਾਂਜੀ। ਉਹ ਨਹੀਂ ਨਹੀਂ ਤਾਈ ਜੀ, ਇਦਾਂ ਦੀ ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਇੰਨਾ ਵਧੀਆ ਕਿਤੇ ਘਰ ਬਣਿਆ ਵਾ, ਸਾਰੇ ਕਮਰੇ ਦੇ ਸਮਾਨ ਨਾਲ ਭਰੇ ਆ, ਉਹਨਾਂ ਨੇ ਸਮਾਨ ਲੈ ਕੇ ਕੀ ਕਰਨਾ ਵਾ? ਨਾਲੇ ਰੱਖਣ ਜੋਗੀ ਥਾਂ ਹੀ ਹੈ ਨਹੀਂ ਉਹਨਾਂ ਦੇ।
ਉਹ ਚੱਲ ਲਵਲੀ ਪੁੱਤ, ਸਾਡਾ ਤੇ ਫਰਜ਼ ਹੈਗਾ ਨਾ ਉਹਨਾਂ ਨੂੰ ਕਹਿਣ ਦਾ ਵੀ ਅਸੀਂ ਇੰਨੇ ਜੋਗੇ ਹੀ ਆ।
ਹਾਂਜੀ। ਨਹੀਂ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਸਾਰੀ ਗੱਲ ਕੀਤੀ ਉਹਨਾਂ ਨਾਲ।
ਚਲੋ ਠੀਕ ਆ।
ਹਾਂਜੀ।
ਚੱਲ ਕੋਈ ਨਹੀਂ, ਲਵਲੀ ਨੇ ਵਧੀਆ ਹੀ ਸੋਚਿਆ ਹੋਊਗਾ, ਭਰਾ ਵਾ, ਇਹਨੇ ਆਪਣੀ ਭੈਣ ਦਾ ਮਾੜਾ ਥੋੜਾ ਸੋਚਣਾ ਵਾ।
ਇਹ ਆਹੋ ਸਾਡਾ ਵੀ।
ਨਾਲੇ ਤਾਈ ਜੀ ਗੱਲ ਇਹ ਆ, ਬਹੁਤਾ ਖਰਚਾ ਕਰਨ ਦੀ ਕੋਈ ਲੋੜ ਹੀ ਨਹੀਂ ਆ। ਖਰਚਾ ਕਰਕੇ ਕਰਨਾ ਵੀ ਕੀ ਆ, ਜਦੋਂ ਹਰੇਕ ਚੀਜ਼ ਉਹਨਾਂ ਦੇ ਘਰ ਪਈ ਆ।
ਧੀਏ, ਅਸੀਂ ਇੰਨਾ ਖਰਚਾ ਕਰਨ ਜੋਗੇ ਹੈਗੇ ਵੀ ਨਹੀਂਗੇ, ਤੈਨੂੰ ਪਤਾ ਹੀ ਆ।
ਹਾਂਜੀ।
ਸੰਦੀਪ ਦਾ ਵੀ ਅਸੀਂ ਇਦਾਂ ਨਾ ਸਿੰਪਲ ਹੀ ਵਿਆਹ ਕੀਤਾ ਸੀਗਾ ਤੇ ਚੱਲ ਉਹਦਾ ਵੀ ਪਰਿਵਾਰ ਬੜਾ ਵਧੀਆ ਸਾਨੂੰ ਮਿਲ ਗਿਆ।
ਹਾਂਜੀ ਹਾਂਜੀ।
ਤੇ ਹੁਣ ਗਾੜੀ ਇੱਧਰ ਵੀ ਪਰਿਵਾਰ ਬੜਾ ਵਧੀਆ ਵਾ। ਮੈਂ ਤੇ ਇੰਨੇ ਵਿੱਚ ਹੀ ਬੜੀ ਖੁਸ਼ ਹਾਂ ਵੀ ਮੇਰੀਆਂ ਧੀਆਂ ਨਾ ਆਪਣੇ ਘਰ ਨਾ ਸੁਖੀ ਰਹਿਣ। ਮਾਂ ਪਿਓ ਵਾਸਤੇ ਇਹੋ ਹੀ ਹੁੰਦਾ ਵਾ, ਜਿਹਦੀਆਂ ਧੀਆਂ ਸੁਖੀ ਉਹਦਾ ਕੁੱਲ ਸੁਖੀ।
ਇਹੋ ਹੀ ਇਹੋ ਕੇ। ਹਾਂਜੀ ਹਾਂਜੀ। ਨਹੀਂ ਨਹੀਂ, ਪਰਿਵਾਰ ਤੇ ਚਲੋ ਬੜਾ ਵਧੀਆ, ਤੁਹਾਨੂੰ ਪਤਾ ਹੀ ਆ, ਦਾਦੀ ਆ ਤੇ ਨਾਲ ਇਹ ਬਸ ਦੋਵੇਂ ਜਣੇ ਤੇ ਹੈਗੇ ਆ, ਤੀਜਾ ਤਾਂ ਕੋਈ ਹੈ ਹੀ ਨਹੀਂ ਆ।
ਹਾਂ ਹਾਂ ਨਹੀਂ ਨਹੀਂ, ਇਹਨੂੰ ਵੀ ਮੈਂ ਬੜਾ ਸਮਝਾਇਆ।
ਹਾਂਜੀ।
ਮੈਂ ਕਿਹਾ ਵੇਖ, ਉਹਦਾ ਮਾਂ ਪਿਓ ਹੈ ਨਹੀਂ ਸੀ, ਦਾਦੀ ਨੇ ਕਿਹੜੇ ਹਾਲਾਤਾਂ ਵਿੱਚ ਉਹਨੂੰ ਵਿਚਾਰੇ ਨੂੰ ਪਾਲਿਆ ਹੋਊਗਾ।
ਹਾਂਜੀ ਹਾਂਜੀ।
ਇਹ ਨਾ ਹੋਵੇ ਵੀ ਜਾ ਕੇ ਆਪਣੀਆਂ ਮਰਜ਼ੀਆਂ ਕਰੇ, ਉਹਨੂੰ ਪੁੱਛੇ ਨਾ।
ਹਾਂਜੀ।
ਪਹਿਲਾਂ ਰੋਟੀ ਦਾਦੀ ਨੂੰ ਦੇਣੀ ਆ, ਆਪ ਬਾਅਦ ਚ ਖਾਣੀ ਆ।
ਤੇ ਬਾਕੀ ਤਾਈ ਜੀ ਗੱਲ ਇਹੋ, ਸਾਰਾ ਕੁਛ ਇਹਦੇ ਵਾਸਤੇ ਹੀ ਆ, ਉੱਥੇ ਕਿਹੜੇ ਕੋਈ ਦੂਜੀ ਹੋਰ ਆ ਜਾਣੀ ਆ, ਸਾਰਾ ਕੁਛ ਇਹਦੇ ਜੋਗਾ ਹੀ ਆ।
ਸਹੀ ਗੱਲ ਵਾ। ਹੋਰ ਪੁੱਤ, ਮਿੱਠਾ ਬੋਲੀਏ ਨਾ ਤਾਂ ਅਗਲੇ ਦਾ ਦਿਲ ਜਿੱਤ ਲਈਦਾ ਵਾ, ਤੇ ਜੇ ਜਾ ਕੇ ਆਪਣੀਆਂ ਮਰਜ਼ੀਆਂ ਕਰੀਏ ਨਾ ਫਿਰ ਅਗਲਾ ਵੀ ਸੋਚਦਾ ਵਾ ਵੀ ਮੈਂ ਕਿਹੜੇ ਹਾਲਾਤਾਂ 'ਚ ਪਾਲਿਆ, ਕਿੱਦਾਂ ਪੜ੍ਹਾਇਆ ਲਿਖਾਇਆ, ਤਾਂ ਅੱਜ ਆਈ ਆ ਤੇ ਮੇਰੇ ਤੋਂ ਵੱਖਰਾ ਕਰਤਾ ਵਾ।
ਹਾਂਜੀ ਹਾਂਜੀ। ਹਾਂਜੀ।
ਇਦਾਂ ਦੀ ਨੌਬਤ ਨਹੀਂ ਆਉਂਦੀ, ਮੈਂ ਇਹਨੂੰ ਨਾਲੋਂ ਨਾਲ ਸਮਝਾਈ ਜਾਂਦੀ ਆ।
ਨਹੀਂ ਨਹੀਂ ਤਾਈ ਜੀ, ਸਿਆਣੀ ਆ, ਪਤਾ ਵਾ ਸਾਰਾ ਵੀ ਕਿੱਦਾਂ ਕਰਨਾ ਕਿੱਦਾਂ ਨਹੀਂ, ਕਿਹੜੀ ਨਿਆਣੀ ਆ ਉਹ।
ਹੁਣ ਸੰਦੀਪ ਆ, ਉਹ ਵੀ ਸੁੱਖ ਨਾਲ ਆਪਣੇ ਘਰ ਸਾਰਾ ਹੀ ਕੰਮ ਕਰ ਲੈਂਦੀ ਆ।
ਹਾਂਜੀ। ਹਾਂਜੀ।
ਤੈਨੂੰ ਪਤਾ ਹੀ ਆ, ਤੂੰ ਵੇਖਦੀ ਆ,
ਨਹੀਂ ਨਹੀਂ, ਕੰਮ ਨੂੰ ਤੇ ਵਿਚਾਰੀਆਂ ਲੱਗੀਆਂ ਹੀ ਰਹਿੰਦੀਆਂ ਵਾ, ਜਦੋਂ ਵੇਖੋ ਉਦੋਂ ਹੀ ਕਦੀ ਕੋਈ ਕੰਮ ਕਰਨ ਦੀਆਂ ਹੁੰਦੀਆਂ, ਕਦੀ ਕੋਈ, ਤੇ ਚਲੋ ਇਹੋ ਕੋਈ ਚਾਹੀਦਾ ਆ।
ਲੱਗੀਆਂ ਰਹਿੰਦੀਆਂ ਵਾ। ਚਲੋ ਮੈਂ ਜਾਂਦੀ ਆ ਹੁਣ। ਤੇ ਨਹੀਂ, ਚਾਹ ਨਹੀਂ ਗੀ ਪੀਣੀ, ਉਹ ਫਿਰ ਮੈਂ ਵੀਰ ਹੁਣਾਂ ਨੂੰ ਜਾ ਕੇ ਫੋਨ ਕਰਾਂ, ਆਉਣਗੇ ਨਾ ਤੇ ਫਿਰ ਕਰ ਦਾਂਗੇ ਤੁਹਾਨੂੰ ਫੋਨ ਤੇ।
ਬਹਿ ਜਾਓ, ਮੈਂ ਚਾਹ ਬਣਾਉਂਦੀ ਘੁੱਟ। ਕਿਉਂ?
ਫਿਰ ਚੱਲੀਏ, ਫੋਨ ਕਰ ਦਾਂਗੇ ਫਿਰ ਭਾਜੀ ਹੁਣਾਂ ਨੂੰ।
ਚਲੋ ਚੰਗਾ ਰਜਿੰਦਰ, ਜੇ ਆਉਂਦਾ ਨਾ
ਚੰਗਾ ਪਿੰਦਰ,
ਠੀਕ ਹੈ ਤਾਈ ਜੀ,
ਮੁਖਤਿਆਰ ਤੇ ਫਿਰ ਉਹ ਤੁਹਾਨੂੰ ਕਰਦੇ ਆ ਫੋਨ ਫਾਨ।
ਆਉਂਦੇ ਆ ਨਾ ਤੇ ਫਿਰ ਕਰਦੇ ਆ ਫੋਨ।
ਚਲੋ ਠੀਕ ਆ।
ਕੋਈ ਗੱਲ ਨਹੀਂ, ਕਰ ਦਿਓ।
ਕਰ
ਠੀਕ ਆ ਜੀ।
ਤੇ ਫਿਰ ਮੰਮੀ ਡੈਡੀ ਨੂੰ ਘੱਲ ਦਿਓ ਜਰੀ।
ਦੱਸ ਦਿਓ ਸਾਨੂੰ।
ਹਾਂ
ਠੀਕ ਠੀਕ ਹੈ, ਨਹੀਂ ਕੋਈ ਨਹੀਂ, ਆ ਜਾਣਗੇ।
ਤੁਸੀਂ ਗੱਲ ਸਾਂਭਣੀ ਆ ਜੇ ਤੇ ਮੰਮੀ ਨੂੰ ਦੱਸਣਾ ਵਾ ਤੇ।
ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਆ ਲੈਣ ਦੇ, ਉੱਥੇ ਹੀ ਛੇੜਾਂਗੇ ਗੱਲ।
ਮੈਂ ਹੋਰ ਨਾ ਹੋਏ ਰਫੜ ਪੈ ਜੇ।
ਕੁਛ ਨਹੀਂ ਹੁੰਦਾ, ਫਿਕਰ ਨਾ ਕਰ।
ਡੈਡੀ ਜੀ ਐਵੇਂ ਡਰ ਜਿਹਾ ਲੱਗੀ ਜਾਣ ਡਿਆ ਵਾ, ਕਿਤੇ ਹੋਰ ਨਾ ਚੰਗਿਆ ਕਰਦੇ ਕਰਦੇ ਮਾੜਾ ਹੀ ਹੋ ਜੇ ਮੁੜ ਕੇ।
ਉਹ ਫਿਕਰ ਨਾ ਕਰ, ਕੁਛ ਨਹੀਂ ਹੁੰਦਾ, ਟੈਨਸ਼ਨ ਨਹੀਂ ਲਈਦੀ।
ਚਲੋ ਠੀਕ ਆ, ਜਦੋਂ ਆਉਣਗੇ ਤੇ ਫਿਰ ਚੱਲ ਜਿਓ ਤੁਸੀਂ।
ਆ ਚੱਲ ਜਾਂਗੇ।
ਰੁਪਿੰਦਰ, ਤੂੰ ਆ ਕੁਰਸੀਆਂ ਚੁੱਕ ਦੇ, ਮੰਮੀ ਨੇ ਫੇਰ ਕਹਿਣਾ ਕੌਣ ਆਇਆ ਹੈ।
ਹੂੰ।
ਰਮਨ, ਗੱਲ ਉਹਨਾਂ ਦੀ ਠੀਕ ਆ, ਦੱਸ ਦੇਣਾ ਚਾਹੀਦਾ ਵਾ ਉਹਨੂੰ।
ਹਾਂਜੀ। ਮੈਂ ਵੀ ਇਹੋ ਸੋਚਣ ਡਈ ਹਾਂ ਵੀ ਦੱਸ ਦੇਣਾ ਚਾਹੀਦਾ ਵਾ। ਅਸੀਂ ਇਹ ਥੋੜਾ ਦੱਸਣਾ ਵਾ ਵੀ ਰਿਸ਼ਤਾ ਇਹ ਕਰਾਉਣ ਡਏ ਆ, ਅਸੀਂ ਤੇ ਉਹਨਾਂ ਦਾ ਹੀ ਨਾਂ ਲੈਣਾ ਵਾ ਵੀ ਵੀਰ ਹੁਣੀ ਕਰਾਉਣ ਡਏ ਆ।
ਉਹ ਤਾਂ ਹੀ ਤੇ ਉਹਨਾਂ ਨੂੰ ਸੱਦਿਆ ਵਾ।
ਹੁਣ ਅਸੀਂ ਝੂਠ ਵੀ ਬੋਲੀ ਜਾਵਾਂਗੇ ਨਾ, ਉਹਨੇ ਸੱਚ ਮੰਨੀ ਜਾਣਾ ਵਾ, ਤੇ ਜੇ ਉਹਨੂੰ ਬਾਹਰੋਂ ਕਿਤੇ ਪਤਾ ਲੱਗ ਗਿਆ ਨਾ, ਫਿਰ ਸਾਡੇ ਨਾਲ ਵੀ ਲੜਾਈ ਹੋਣੀ ਆ ਤੇ ਉਹਨਾਂ ਦੇ ਘ- ਘਰ 'ਚ ਵੀ ਫਸਾਦ ਪੈ ਜਾਣਾ ਵਾ।
ਤੇ ਘਰ ਵੀ ਪੈਣੀ ਆ। ਗੱਲ ਤੇਰੀ ਸਹੀ ਆ। ਚੱਲ ਤੂੰ ਤੇ ਮੈਂ ਫਿਰ ਬੰਬੀ ਵੱਲੋਂ ਫੇਰਾ ਮਾਰ ਕੇ ਆਈ।
ਚਲੋ ਮੈਂ ਵੀ ਵੇਖਾਂ ਕੁੜੀਆਂ ਕੀ ਕਰਨ ਡਈਆਂ ਵਾ।
ਤੁਹਾਨੂੰ ਵੀ ਪਤਾ ਹੋਣਾ ਸਿਰ ਤੇ ਵਿਆਹ ਵਾ, ਤੁਸੀਂ ਹੁਣ ਇਦਾਂ ਕਰਨ ਲੱਗ ਪਏ ਆ। ਸਾਰੇ ਕੰਮ ਤੁਸੀਂ ਕਰਨੇ ਆ, ਹੋਰ ਕਿੰਨੇ ਕਰਨੇ ਆ? ਮੈਂ ਇੱਥੇ ਇਕੱਲੀ ਕੀ ਕਰਾਂ? ਉਹਨਾਂ ਨੇ ਤੁਹਾਨੂੰ ਆਪਣਾ ਪੁੱਤ ਬਣਾਇਆ ਵਾ। ਨਾ ਇਦਾਂ ਕਰੋ ਤੁਸੀਂ, ਚਲੋ ਵਿਆਹ ਤੇ ਲੰਘਾਓ ਤੁਸੀਂ। ਆਉਣਾ ਕਿਉਂ ਨਹੀਂ, ਮੈਨੂੰ ਇਹ ਦੱਸੋ ਨਾ ਤੁਸੀਂ। ਤੇ ਘਰ ਬਾਰ ਆਪੇ ਬਣ ਜਾਊਗਾ। ਚਲੋ ਜਿੰਨਾ ਚਿਰ ਨਾ ਬਣੂਗਾ ਨਾ ਆਇਓ, ਵਿਆਹ ਤੇ ਲੰਘਾਓ ਇੱਕ ਵਾਰੀ। ਜੇ ਮੰਮੀ ਉਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ ਮੈਂ ਉਹਨਾਂ ਨੂੰ ਕੀ ਜਵਾਬ ਦਊਂਗੀ? ਚਲੋ ਠੀਕ ਆ। ਮੰਮੀ।
ਸੰਦੀਪ, ਫੋਨ ਤੇ ਕੀ ਕਹਿਣ ਡਈ ਹਾਂ ਤੂੰ?
ਮੰਮੀ ਕੁਛ ਨਹੀਂ, ਮੈਂ ਕੀ ਕਹਿਣਾ ਸੀ।
ਮੈਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਸ਼ੱਕ ਤੇ ਮੈਨੂੰ ਉਦਣ ਹੀ ਹੋ ਗਿਆ ਸੀ ਜਿੱਦਣ ਨਾ ਦਲਜੀਤ ਤੈਨੂੰ ਗੇਟ ਗਾੜੀ ਲਾ ਕੇ ਚਲ ਗਿਆ ਸੀ। ਸੰਦੀਪ, ਤੈਨੂੰ ਮੇਰੀ ਸਹੁੰ ਹੀ ਓ, ਮੈਨੂੰ ਸਾਰੀ ਗੱਲ ਦੱਸ, ਗੱਲ ਹੋਈ ਕੀ ਆ?
ਮੰਮੀ ਤੁਹਾਨੂੰ ਗੱਲ ਕੀ ਦੱਸਾਂ।
ਖਿਆਣੀ ਜਾਚਿਆ ਨਹੀਂ ਲੈ ਗਈ ਮੈਨੂੰ ਮੂੰਹ ਚੁੱਕ ਕੇ ਉੱਥੇ। ਮੈਨੂੰ ਪਤਾ ਹੁੰਦਾ ਨਾ ਤੁਹਾਡਾ ਘਰ ਨਹੀਂ ਇਹ ਬਣਿਆ, ਮੈਂ ਵਿਆਹ ਹੀ ਨਹੀਂ ਕਰਾਉਣਾ ਉੱਥੇ।
ਹੁਣ ਕੀ ਗੱਲ ਹੋ ਗਈ ਆ?
ਮੈਨੂੰ ਕੀ ਪਤਾ ਸੀ ਕਿ ਘਰ ਕੁੱਲਾ ਵੀ ਨਹੀਂ ਬਣਿਆ ਇੱਥੇ। ਮੈਂ ਸੋਚਿਆ ਸੀ ਕਿ ਮਾੜੇ ਮੋਟੇ ਪਲਸਤਰ ਹੋਏ ਹੋਣਗੇ, ਮੈਨੂੰ ਕੀ ਪਤਾ ਕੱਚੇ ਘਰ ਵਾ।
ਗੱਲ ਨਹੀਂ, ਟੈਨਸ਼ਨ ਕਿਉਂ ਲੈਣ ਡੇ ਆ? ਹੌਲੀ ਹੌਲੀ ਬਣਾ ਹੀ ਲੈਣਾ ਉਹਨਾਂ ਨੇ, ਆਪੇ ਬਣ ਜਾਊਗਾ। ਤੁਹਾਨੂੰ ਤੇ ਪਤਾ ਵਾ ਅਸੀਂ ਦੋਵੇਂ ਭੈਣਾਂ ਹੀ ਰਹੀਆਂ, ਜੇ ਸਾਡਾ ਵੀਰ ਹੁੰਦਾ ਕਮਾਈ ਕਰਦਾ ਤੇ ਕਮਰੇ ਪਾ ਲੈਂਦਾ।
ਮੈਨੂੰ ਤਾਂ ਨਾ ਮਾਮੇ ਨਾਲ ਫਸਾ ਹੀ ਦਿੱਤਾ ਵਾ।
ਸੰਦੀਪ, ਐਡੀ ਵੱਡੀ ਗੱਲ ਹੋ ਗਈ, ਤੂੰ ਮੈਨੂੰ ਦੱਸਿਆ ਨਹੀਂ। ਮੈਂ ਤੇਰੇ ਡੈਡੀ ਨੂੰ ਕਹਿੰਨੀ ਆ ਨਾ, ਉਹਦੇ ਨਾਲ ਗੱਲ ਕਰੋ, ਕਿਉਂ ਤੈਨੂੰ ਤੰਗ ਪਰੇਸ਼ਾਨ ਕਰਦਾ ਵਾ ਉਹ?
ਮੰਮੀ ਤੰਗ ਪਰੇਸ਼ਾਨ ਨਹੀਂ ਕਰਦੇ ਹੈਗੇ, ਉਹ ਬਸ ਇਹੀ ਕਹਿੰਦੇ ਤੁਹਾਡਾ ਘਰ ਨਹੀਂ ਬਣਿਆ, ਮੈਨੂੰ ਇਹ ਦੱਸਿਆ ਨਹੀਂ ਤੁਸੀਂ, ਤਾਂ ਕਰਕੇ ਨਹੀਂ ਇੱਥੇ ਆਉਂਦੇ।
ਤੇ ਵੇਖ ਪੁੱਤ, ਅਸੀਂ ਉਹਦੇ ਨਾਲ ਜ਼ਬਰਦਸਤੀ ਨਹੀਂ ਕੀਤੀ, ਸਭ ਕੁਝ ਦੱਸਿਆ ਸੀ ਵੀ ਘਰ ਬਣਾਉਣ ਵਾਲਾ ਵਾ ਤੇ ਕੋਈ ਗੱਲ ਨਹੀਂ, ਜੋਤ ਦਾ ਵਿਆਹ ਹੋ ਗਿਆ ਨਾ ਫਿਰ ਸਾਡੇ ਸਿਰ ਤੇ ਕੋਈ ਕੰਮ ਨਹੀਂ ਰਹਿਣਾ, ਫਿਰ ਅਸੀਂ ਘਰ ਹੀ ਬਣਾਉਣਾ ਵਾ।
ਮੰਮੀ ਮਿਲਣ ਗਿਲਣ ਵੱਲੋਂ ਵੀ ਕੁਛ ਨਹੀਂ ਕਹਿੰਦੇ, ਉਦੋਂ ਚਲੋ ਆਏ ਸ਼ਗਨ ਦੇ ਕੇ ਹੀ ਗਏ ਆ, ਬਸ ਇੱਕੋ ਗੱਲ ਕਰੀ ਜਾਂਦੇ ਆ ਮੈਂ ਉੱਥੇ ਜਾ ਕੇ ਕਿੱਥੇ ਬਵਾਂ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਇਸ ਗੱਲ ਦਾ ਵੀ ਨਾ ਹੱਲ ਕੱਢ ਲੈਂਦੀ ਆ।
ਤੁਸੀਂ ਡੈਡੀ ਨੂੰ ਨਾ ਦੱਸਿਓ ਹਜੇ, ਵਿਆਹ ਲੰਘ ਲੈਣ ਦਿਓ, ਆਪੇ ਹੌਲੀ ਹੌਲੀ ਫਰਕ ਪੈ ਹੀ ਜਾਣਾ ਵਾ।
ਸੰਦੀਪ, ਤੂੰ ਕਹਿੰਦੀ ਆ ਵੀ ਡੈਡੀ ਨੂੰ ਨਾ ਦੱਸਿਓ, ਪਰ ਇਹ ਗੱਲਾਂ ਜਿਹੜੀਆਂ ਵਾ ਨਾ ਮੈਂ ਕਿੱਦਾਂ ਸਾਰੀਆਂ ਆਪਣੇ ਅੰਦਰ ਜਰਨੀਆਂ ਵਾ, ਮੇਰੇ ਕੋਲ ਨਹੀਂ ਜਰੀਆਂ ਜਾਣੀਆਂ। ਮੈਂ ਤਾਂ ਸੋਚਿਆ ਸੀ ਮੇਰੀ ਧੀ ਨਾ ਆਪਣੇ ਘਰ ਬੜੀ ਸੌਖੀ ਹੋਣੀ ਆ, ਪਰ ਮੈਨੂੰ ਨਹੀਂ ਪਤਾ।
ਚਲੋ ਮਾਮਾ ਜੀ ਨੇ ਵੀ ਕਿਹਾ ਵਾ ਸਮਝਾਵਾਂਗੇ ਅਸੀਂ, ਤੁਸੀਂ ਟੈਨਸ਼ਨ ਨਾ ਲਓ।
ਤੇਰੇ ਮਾਮੇ ਨੂੰ ਪਤਾ ਹੀ ਹੈ ਇਸ ਗੱਲ ਦਾ?
ਹਾਂਜੀ ਪਤਾ ਸੀ, ਪਰ ਅਸੀਂ ਮਨਾ ਕੀਤਾ ਸੀ ਕਿ ਨਾ ਦੱਸਿਓ।
ਉਹਨੇ ਤਾਂ ਮੈਨੂੰ ਦੱਸਿਆ ਹੀ ਨਹੀਂ।
ਅਸੀਂ ਇਹੀ ਕਹਿਣ ਡੇ ਸੀ ਕਿ ਚੱਲ ਵਿਆਹ ਲੰਘ ਜੇ, ਮੈਂ ਤਾਂ ਡਰਦੀ ਨੇ ਤਾਂ ਨਹੀਂ ਦੱਸਿਆ ਕਿ ਵਿਆਹ 'ਚ ਕੋਈ ਵਿਘਨ ਨਾ ਪਵੇ। ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਜੋ ਜਿਹੜੇ ਕੰਮ ਕਰਨ ਵਾਲੇ ਆਪਾਂ ਕਰੀਏ।
ਚੱਲ ਮੇਰੀ ਧੀ।
ਹਾਏ ਰੱਬਾ, ਮੈਂ ਤੇ ਸੋਚਿਆ ਸੀ ਵੀ ਸੰਦੀਪ ਆਪਣੇ ਘਰ ਬੜੀ ਸੌਖੀ ਆ ਤੇ ਜੋਤ ਦਾ ਵਿਆਹ ਕਰ ਦਾਂਗੇ ਨਾ ਤੁਹਾਨੂੰ ਕੋਈ ਫਿਕਰ ਨਹੀਂਗਾ, ਪਰ ਆ ਤੇ ਨਾ ਕੰਮ ਸਾਰਾ ਉਲਟ ਹੀ। ਤੇ ਵੀਰ ਦੀ ਗੱਲ ਵੇਖ ਲਾ, ਸਭ ਕੁਝ ਉਹਨੂੰ ਪਤਾ ਸੀ, ਉਹਨੇ ਮੈਨੂੰ ਦੱਸਿਆ ਹੀ ਨਹੀਂ। ਤੂੰ ਮਾੜੀ ਮੋਟੀ ਗੱਲ ਤੇ ਮੈਨੂੰ ਦੱਸ ਨਾ। ਕੀ ਕਰਾਂ ਹੁਣ, ਇਹਨਾਂ ਦੇ ਪਿਓ ਨੂੰ ਦੱਸਾਂ ਕਿ ਨਾ ਦੱਸਾਂ? ਜੇ ਮੈਂ ਇਹਨਾਂ ਨੂੰ ਦੱਸਤਾ ਨਾ, ਉੱਤੋਂ ਵਿਆਹ ਰੱਖਿਆ ਵਾ, ਇਹ ਨਾ ਹੋਵੇ ਸੋਚ ਕੇ ਤੇ ਇਹ ਬਿਮਾਰ ਹੋ ਜਾਣ। ਸਮਝ ਨਹੀਂ ਲੱਗਣ ਡਈ ਵੀ ਕੀ ਕਰਾਂ ਹੁਣ। ਜੇ ਵਿਆਹ ਤੇ ਨਾ ਆਇਆ ਤਾਂ ਵੀ ਬੜੀ ਬੇਇੱਜ਼ਤੀ ਆ, ਲੋਕਾਂ ਨੇ ਗੱਲਾਂ ਕਰਨੀਆਂ ਵਾ ਵੀ ਵੱਡਾ ਜਵਾਈ ਕਿਉਂ ਨਹੀਂ ਵੜਿਆ।